ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ। ਖਬਰਾਂ ਹੁਣ ਤੱਕ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਫਾਜਿਲਕਾ ਤੋਂ, ਜਿੱਥੇ ਫਾਜਿਲਕਾ ਦੇ ਵਿੱਚ ਪੁਲਿਸ ਵਿਭਾਗ ਵੱਲੋਂ ਲੋਹੜੀ ਦਾ ਤਿਉਹਾਰ ਇੱਕ ਪਰਿਵਾਰ ਦੇ ਵਾਂਗ ਮਨਾਇਆ ਗਿਆ। ਸੋ ਐਸਐਸਪੀ ਦਫ਼ਤਰ ਦੇ ਵਿੱਚ ਐਸਐਸਪੀ ਵਰਿੰਦਰ ਸਿੰਘ ਬਰਾੜ ਦੀ ਪ੍ਰਧਾਨਗੀ ਦੇ ਹੇਠ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿੱਥੇ ਸਾਰੇ ਹੀ ਪੁਲਿਸ ਕਰਮਚਾਰੀਆਂ ਅਤੇ ਅਧਿਕਾਰੀਆਂ ਵੱਲੋਂ ਹਿੱਸਾ ਲਿਆ ਗਿਆ। ਸੋ ਪੁਲਿਸ ਮੁਲਾਜ਼ਮਾਂ ਨੇ ਰਸਮਾਂ ਦੇ ਅਨੁਸਾਰ ਪੂਜਾ ਕੀਤੀ ਹੈ ਅਤੇ ਤਿਲ, ਗੁੜ, ਰੇਵੜੀ, ਗੱਚਕ ਅਤੇ ਮੂੰਗਫਲੀ ਨੂੰ ਪ੍ਰਸ਼ਾਦ ਦੇ ਵਜੋਂ ਅਗਨੀ ਦੇ ਵਿੱਚ ਭੇਂਟ ਕੀਤਾ ਗਿਆ। ਸੋ ਇਸ ਮੌਕੇ ਸੁਰੱਖਿਆ ਸ਼ਾਖਾ ਜ਼ਿਲ੍ਹਾ ਇੰਚਾਰਜ ਏਐਸਆਈ ਹੁਸ਼ਿਆਰ ਚੰਦ ਵੱਲੋਂ ਰਵਾਇਤੀ ਲੋਹੜੀ ਦੇ ਗੀਤ ਗਾ ਕੇ ਦਰਸ਼ਕਾਂ ਨੂੰ ਮੰਤਰ ਮੁਗਧ ਕੀਤਾ ਗਿਆ। ਸੋ ਐਸਐਸਪੀ ਬਰਾੜ ਨੇ ਆਖਿਆ ਕਿ ਲੋਹੜੀ ਖੁਸ਼ੀਆਂ ਸਾਂਝੀਆਂ ਕਰਨ ਦਾ ਤਿਉਹਾਰ ਹੈ। ਨਾਲ ਹੀ ਉਹਨਾਂ ਨੇ ਸਮਾਜ ਦੇ ਸਾਰੇ ਵਰਗਾਂ ਨੂੰ ਇਸ ਤਿਉਹਾਰ ਨੂੰ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਉਣ ਦੀ ਅਪੀਲ ਵੀ ਕੀਤੀ ਹੈ। ਉਹਨਾਂ ਨੇ ਪੁਲਿਸ ਮੁਲਾਜ਼ਮਾਂ ਨੂੰ ਉਹਨਾਂ ਦੀ ਮਹੱਤਵਪੂਰਨ ਜ਼ਿੰਮੇਵਾਰੀ ਦੀ ਯਾਦ ਵੀ ਦਿਵਾਈ। ਸੋ ਐਸਐਸਪੀ ਨੇ ਕਿਹਾ ਕਿ ਤਿਉਹਾਰਾਂ ਦੇ ਦਿਨਾਂ ਦੇ ਦੌਰਾਨ ਪੁਲਿਸ ਦੀ ਜ਼ਿੰਮੇਵਾਰੀ ਆਮ ਦਿਨਾਂ ਦੇ ਨਾਲੋਂ ਕਿਤੇ ਵੱਧ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੁੰਦਾ ਹੈ। ਨਾਲ ਹੀ ਉਹਨਾਂ ਨੇ ਸਾਰੇ ਪੁਲਿਸ ਕਰਮਚਾਰੀਆਂ ਅਤੇ ਉਹਨਾਂ ਦੇ ਪਰਿਵਾਰ ਅਤੇ ਸਥਾਨਕ ਨਾਗਰਿਕਾਂ ਨੂੰ ਲੋਹੜੀ ਦੀਆਂ ਸ਼ੁਭ ਕਾਮਨਾਵਾਂ ਵੀ ਦਿੱਤੀਆਂ ਨੇ।
ਪੱਠੀ ਵਾਲਾ ਦੁੱਲੇ ਦੀ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਸਾਲੂ ਪਾਟਾ, ਸਾਲੂ ਕੌਣ ਸਮੇਟੇ, ਚਾਚੇ ਚੂਰੀ ਕੁੱਟੀ, ਨੰਬਰਦਾਰਾ ਲੁੱਟੀ, ਨੰਬਰਦਾਰ ਸਦਾਓ, ਗਿਣ ਗਿਣ ਪੋਲੇ ਲਾਓ, ਇੱਕ ਪੋਲਾ ਘਟ ਗਿਆ ਤੇ ਨੰਬਰਦਾਰ ਨੱਠ ਗਿਆ।
ਅੱਗੇ ਵਧਦੇ ਹਾਂ, ਉਧਰ ਅੰਮ੍ਰਿਤਸਰ ਤੋਂ ਅਜਨਾਲਾ ਰੋਡ ਦੇ ਉੱਤੇ ਮੋਟਰਸਾਈਕਲ ਤੇ ਜਾ ਰਹੇ ਕਰੀਬ 18 ਸਾਲਾਂ ਨੌਜਵਾਨ ਦੀ ਗਲੇ ਦੇ ਵਿੱਚ ਚਾਈਨਾ ਡੋਰ ਫਿਰਨ ਦੇ ਨਾਲ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਸੋ ਮ੍ਰਿਤਕ ਨੌਜਵਾਨ ਮੋਟਰਸਾਈਕਲ ਦੇ ਉੱਤੇ ਜਾ ਰਿਹਾ ਸੀ ਤੇ ਅਚਾਨਕ ਚਾਈਨਾ ਡੋਰ ਨੇ ਉਸ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ, ਜਿਸ ਨਾਲ ਉਸ ਦਾ ਗਲਾ ਕੱਟਿਆ ਗਿਆ, ਜਿਸ ਨੂੰ ਤੁਰੰਤ ਅਜਨਾਲਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਨੌਜਵਾਨ ਨੂੰ ਮ੍ਰਿਤਕ ਐਲਾਨ ਕਰਾਰ ਦੇ ਦਿੱਤਾ ਗਿਆ। ਸੋ ਇਸ ਮੌਕੇ ਮ੍ਰਿਤਕ ਨੌਜਵਾਨ ਦੀ ਮਾਤਾ ਅਤੇ ਪਰਿਵਾਰ ਨੇ ਦੱਸਿਆ ਕਿ ਪਵਨ ਨਾਮੀ ਨੌਜਵਾਨ ਘਰੋਂ ਗਿਆ ਸੀ ਅਤੇ ਪਤਾ ਲੱਗਿਆ ਕਿ ਉਸਦੇ ਚਾਈਨਾ ਡੋਰ ਗਲੇ ਦੇ ਉੱਤੇ ਫਿਰ ਗਈ ਹੈ, ਜਿਸ ਨਾਲ ਉਸਦੀ ਮੌਤ ਹੋ ਗਈ। ਸੋ ਉਹਨਾਂ ਨੇ ਮੰਗ ਕੀਤੀ ਹੈ ਕਿ ਚਾਈਨਾ ਡੋਰ ਨੂੰ ਪੂਰਨ ਤੌਰ ਤੇ ਬੈਨ ਕਰ ਦਿੱਤਾ ਜਾਵੇ। ਅਤੇ ਇਸ ਮੌਕੇ ਡਾਕਟਰ ਰੇਮਨ ਨੇ ਦੱਸਿਆ ਕਿ ਇੱਕ ਨੌਜਵਾਨ ਜ਼ਖਮੀ ਹਾਲਾਤ ਦੇ ਵਿੱਚ ਲਿਆਂਦਾ ਗਿਆ ਸੀ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਸੋ ਚਾਈਨਾ ਡੋਰ ਦੇ ਨਾਲ ਨੌਜਵਾਨ ਦੀ ਮੌਤ ਦੀ ਪੁਸ਼ਟੀ ਵੀ ਡਾਕਟਰਾਂ ਵੱਲੋਂ ਕੀਤੀ ਗਈ। ਸੋ ਇਸ ਮੌਕੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਇਹ ਮੈਂ ਗਾਂਹ ਲੰਘ ਗਿਆ ਵਾਂ ਤੇ ਐਕਸੀਡੈਂਟ ਹੋਇਆ, ਮੈਂ ਲੰਘਦਿਆਂ ਵੇਖਿਆ, ਮੇਰੇ ਕੋਲ ਮੋਬਾਈਲ ਨਹੀਂ ਸੀ ਹੈਗਾ ਤੇ ਮੈਂ ਖਲੋਤਾ ਨਹੀਂ, ਮੈਂ ਦਵਾ ਦਵ ਜਾ ਕੇ ਘਰ ਦੱਸਿਆ ਵਾ ਤੇ ਆਏ ਆ ਘਰ ਦੇ ਤੇ ਦੋ ਜਣੇ ਵੀਰ ਉੱਥੇ ਖਲੋਤੇ ਸੀ, ਉਹਨਾਂ ਨੇ ਉਹਦੇ ਲਾਗੇ ਹਿਫਾਜ਼ਤ ਕਰਕੇ ਕਿੱਦਾਂ ਵੀ ਇਹਨੂੰ ਇੱਥੇ ਅਪੜਾਇਆ ਵਾ, ਹੈਲਪ ਕੀਤੀ ਆ ਉਹਦੀ, ਪਰ ਮੇਰੇ ਕੋਲ ਮੋਬਾਈਲ ਨਹੀਂ ਸੀ, ਮੈਂ ਘਰ ਜਾ ਕੇ ਦੱਸਿਆ, ਰੌਲਾ ਰੱਪਾ ਪਾਇਆ ਤੇ ਬੰਦੇ ਆਏ।
ਧੌਣ ਕਿਸ ਤਰ੍ਹਾਂ ਵੱਢੀ ਗਈ ਹੈ?
ਆਂਦੇ ਡੋਰ ਫਿਰੀ।
ਹਾਂਜੀ।
ਧੌਣ ਕਿਸ ਤਰ੍ਹਾਂ ਵੱਢੀ ਗਈ ਹੈ, ਦੱਸੋ।
ਧੌਣ ਤੇ ਦੋ ਇਹ ਤਾਂ ਡੋਰ ਫਿਰੀ ਆ, ਇਹ ਲੜ ਪਟਾਣਾ ਹੋਇਆ, ਲਤਾ ਲਮਕ ਗਿਆ ਸੜਕ 'ਚ।
ਤੁਹਾਡਾ ਜੀ?
ਹਾਏ ਰਾਜਕੌਰ।
ਤੇ ਬੇਟੇ ਦਾ ਕੀ ਨਾਂ ਸੀ?
ਹਾਏ ਮੇਰੇ ਜੇਠ ਦਾ ਬੇਟਾ ਆ।
ਕੀ ਕੀ ਗੱਲ ਹੋਈ ਹੈ ਜੀ?
ਅਜੇ ਹੁਣੇ ਮੇਰੇ ਕੋਲੋਂ ਆਇਆ, ਸਾਨੂੰ ਤੇ ਹੁਣੇ ਫੋਨ ਆ ਗਿਆ ਵੀ ਤੁਹਾਡਾ ਪਮਨ ਉੱਤੇ ਡਿੱਗ ਪਿਆ ਆ, ਉਹਦੇ ਡੋਰ ਫਿਰ ਗਈ ਆ। ਹਾਏ।
ਚਾਈਨਾ ਡੋਰ ਫਿਰੀ ਹੈ ਜੀ?
ਕੋਈ ਪਤਾ ਨਹੀਂ, ਸਾਡੇ ਹੁੰਦੇ ਤੋਂ ਚੁੱਕ ਵੀ ਆਂਦਾ, ਸਾਨੂੰ ਕੋਈ ਪਤਾ ਨਹੀਂ ਕਿਹੜੀ ਡੋਰ ਫਿਰੀ, ਚਾਈਨਾ ਹੀ ਆਂਦੇ ਫਿਰੀ ਆ। ਹਾਏ।
ਕੀ ਕਾਰਵਾਈ ਹੋਣੀ ਚਾਹੀਦੀ ਇਹਦੇ ਤੇ, ਡੋਰ ਤੇ, ਜਿਹੜੀ ਡੋਰ ਵੇਚਦੇ ਨੇ?
ਹਾਏ ਹਾਏ ਹਾਏ।
ਇਨਸਾਫ ਮੰਗਦੇ ਹੋ ਜੀ?
ਹਾਏ, ਇਨਸਾਫ ਤਾਂ ਹੀ ਮੰਗਦੇ ਹੀ ਆ ਕਿ ਹੁਣ ਕੀ ਕਰੀਏ।
ਆ ਵੀ ਆਪਣਾ ਤੇ ਬੱਚੇ ਦਾ ਕੀ ਨਾਂ ਜਿਹੜਾ ਡੈਥ ਹੋਈ ਹੈ?
ਮੇਰਾ ਨਾਮ ਜੀਤ ਸਿੰਘ ਹੈ ਜੀ। ਪਮਨ ਸਿੰਘ ਜੀ।
ਕਿੰਨੀ ਉਮਰ ਸੀ ਇਹਦੀ?
ਇਹ ਉਮਰ ਹੈਗੀ ਜੋ 17 18 ਸਾਲ ਹੈਗੀ ਜੋ ਜੀ।
18 ਸਾਲ ਦਾ ਮੁੰਡਾ?
ਹਾਂਜੀ।
ਕੀ ਗੱਲ ਹੋਈ ਹੈ?
ਇਹ ਚਾਈਨਾ ਇਧਰ ਜਾਣ ਡਿਆ ਜੀ ਨਾਲੇ ਲੋ ਜੀ, ਚਾਈਨਾ ਡੋਰ ਫਿਰ ਗਈ ਗਲ 'ਚ ਜੀ।
ਅੱਛਾ ਜੀ, ਕੀ ਹੁਣ ਕੀ ਹੈ, ਡੈਥ ਹੋ ਗਈ ਹੈ ਜੀ?
ਹਾਂਜੀ, ਡੈਥ ਹੋ ਗਈ ਜੀ।
ਅੱਛਾ ਜੀ, ਕੀ ਇਨਸਾਫ ਮੰਗ ਕਰਦੇ ਜੀ?
ਇਨਸਾਫ ਮੰਗ ਇਹੋ ਹੀ ਆ ਜੀ, ਇਹਦਾ ਮਸਲਾ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ।
ਕਿ ਆਏ ਦਿਨ ਕਿੰਨੀਆਂ ਕੁ ਮੌਤਾਂ ਦਾ ਸਾਹਮਣਾ ਕਰਨਾ ਪੈਂਦਾ? ਇਹੋ ਜਿਹੇ ਕਾਫੀ ਐਕਸੀਡੈਂਟ ਹੁੰਦੇ ਨੇ, ਚਾਈਨਾ ਡੋਰਾਂ ਨਾਲ ਹੁੰਦੇ ਨੇ ਜੀ।
ਹਾਂਜੀ, ਇਹ ਤਾਂ ਬਹੁਤ ਜ਼ਿਆਦਾ ਹੁੰਦੇ ਆ ਜੀ।
ਬੰਨ ਲੱਗਣਾ ਚਾਹੀਦਾ ਜੀ।
ਹਾਂਜੀ।
ਕੀ ਨਾਂ ਤੁਹਾਡਾ ਜੀ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਡਾਕਟਰ ਰੇਮਨ ਹੈ। ਮੈਂ ਐਮਰਜੈਂਸੀ ਡਿਊਟੀ ਤੇ ਸੀਗੀ। ਮੇਰੇ ਨਾਲ ਡਾਕਟਰ ਸੁਨੀਲ ਆਰਥੋਪੈਡਿਸ਼ਨ ਤੇ ਡਾਕਟਰ ਗੁਰਸਿਮਰਨ ਸਰਜਰੀ ਦੇ MD। ਆਪਾਂ ਤਿੰਨਾਂ ਨੇ ਪੇਸ਼ੈਂਟ ਨੂੰ ਦੇਖਿਆ ਤੇ ਔਨ ਸਪੋਟ ਉਹਨਾਂ ਨੇ ਵੀ, ਮੇਰੇ ਸੀਨੀਅਰਸ ਨੇ ਵੀ ਕਿਹਾ ਕਿ ਉਹ ਬਰੋਟ ਡੈਡ ਸੀਗੇ।
ਕੀ ਕਾਰਨ ਸੀਗਾ ਜੀ ਉਹਦਾ?
ਉਹਨਾਂ ਨੂੰ ਚਾਈਨਾ ਡੋਰ ਜਿਹੜੇ ਕਹਿ ਰਹੇ ਸੀਗੇ ਇਹਨਾਂ ਦੇ ਨਾਲ ਵਾਲੇ ਕਿ ਡੋਰ ਵੱਜੀ ਹੈ, ਤੇ ਮੈਂ ਪੇਸ਼ੈਂਟ ਨੂੰ ਦੇਖਿਆ ਸੀਗਾ, ਪੂਰਾ ਗਲੇ ਤੇ ਕੱਟ ਲੱਗਾ ਹੋਇਆ ਹੈ, ਪੂਰੀ ਸਵੀਅਰ ਬਲੀਡਿੰਗ ਕਰਕੇ ਹੀ ਇਹਨਾਂ ਦੀ ਡੈਥ ਹੋਈ। ਚਾਈਨਾ ਡੋਰ ਪੂਰੀ ਗਲੇ ਦੇ ਤੱਕ ਫਿਰ ਚੁੱਕੀ ਸੀਗੀ।
ਇਹ ਜੀ ਅੱਜ ਇੱਥੋਂ ਹੀ ਨਾਲੇ ਤੋਂ ਜਾ ਰਿਹਾ ਸੀ ਆਪਣੇ ਪਿੰਡ ਭਲਾ ਪਿੰਡ ਨੂੰ ਜੀ। ਇਹਦਾ ਨਾਂ ਹੈਗਾ ਜੀ ਪਵਨਦੀਪ ਸਿੰਘ, ਪੁੱਤਰ ਜਗੀਰ ਸਿੰਘ, ਵਾਸੀ ਭਲਾ ਭਲਾ ਪਿੰਡ। ਉਮਰ ਹੈਗੀ ਇਹਦੀ 20 ਸਾਲ ਜੀ। ਇਹਦੇ ਗਲ 'ਚ ਜਿਹੜੀ ਇਹ ਚਾਈਨਾ ਡੋਰ ਫਿਰ ਗਈ ਹੈ ਜੀ, ਉਸ ਦੇ ਨਾਲ ਹੀ ਇਹਦੀ ਮੌਤ ਹੋ ਗਈ ਹੈ ਜੀ। ਠੀਕ ਹੈ ਜੀ। ਇਹ ਕਹੇ ਕੱਲਾ ਕੱਲਾ ਹੈਗਾ ਆ, ਇਹਦੀਆਂ ਤਿੰਨ ਭੈਣਾਂ ਆ ਜੀ। ਇਹ ਗਰੀਬ ਪਰਿਵਾਰ ਨਾਲ ਇਹ ਸੰਬੰਧ ਰੱਖਦਾ ਜੀ।
ਜਿਹੜੀ ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ?
ਹਾਂ, ਉਹ ਕਾਰਵਾਈ ਜਿਹੜੀ ਆ ਹੋ ਰਹੀ ਹੈ ਜੀ।
ਅੱਗੇ ਵਧਦੇ ਹਾਂ, ਉਧਰ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਲਖਵੀਰ ਸਿੰਘ ਰਾਏ ਵੱਲੋਂ ਆਪਣੇ ਦਫ਼ਤਰ ਵਿਖੇ ਲੋਹੜੀ ਦਾ ਤਿਉਹਾਰ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਸੋ ਇਸ ਮੌਕੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਸੰਬੋਧਨ ਕਰਦਿਆਂ ਆਖਿਆ ਕਿ ਸਾਰੇ ਹੀ ਤਿਉਹਾਰ ਕੁਝ ਨਾ ਕੁਝ ਸਿੱਖਣ ਅਤੇ ਸਿਖਾਉਣ ਦੇ ਲਈ ਮਨਾਏ ਜਾਂਦੇ ਨੇ। ਉੱਥੇ ਹੀ ਲੋਹੜੀ ਵੀ ਇਹਨਾਂ ਤਿਉਹਾਰਾਂ ਦੇ ਵਿੱਚੋਂ ਇੱਕ ਤਿਉਹਾਰ ਹੈ। ਸੋ ਲੋਹੜੀ ਉੱਤਰ ਭਾਰਤ ਸਣੇ ਪੰਜਾਬ ਅਤੇ ਹਰਿਆਣੇ ਦਾ ਖੇਤੀਬਾੜੀ ਨਾਲ ਸੰਬੰਧਿਤ ਇੱਕ ਸਾਂਝਾ ਤਿਉਹਾਰ ਹੈ ਤੇ ਉੱਥੇ ਹੀ ਲੋਹੜੀ ਦਾ ਤਿਉਹਾਰ ਪੋਹ ਮਹੀਨੇ ਦੇ ਆਖਰੀ ਦਿਨ ਵਾਲੀ ਰਾਤ ਨੂੰ ਮਨਾਇਆ ਜਾਂਦਾ ਹੈ। ਸੋ ਵਿਧਾਇਕ ਲਖਵੀਰ ਸਿੰਘ ਰਾਏ ਨੇ ਆਖਿਆ ਕਿ ਲੋਹੜੀ ਦਾ ਤਿਉਹਾਰ ਦੁੱਲਾ ਭੱਟੀ ਦੇ ਜ਼ਿਕਰ ਤੋਂ ਬਗੈਰ ਅਧੂਰਾ ਹੈ।
ਉੱਥੇ ਹੀ ਨਵੇਂ ਮੁੰਡੇ ਕੁੜੀਆਂ ਨੂੰ ਇਸ ਤਿਉਹਾਰ ਬਾਰੇ ਓਨਾ ਕੁ ਹੀ ਪਤਾ ਹੈ ਜਿੰਨਾ ਉਹਨਾਂ ਇੰਟਰਨੈਟ ਜਾਂ ਸੋਸ਼ਲ ਮੀਡੀਆ ਤੇ ਵੇਖਿਆ। ਸੋ ਸਾਡਾ ਫਰਜ਼ ਬਣਦਾ ਹੈ ਕਿ ਇਤਿਹਾਸਿਕ ਪਿਰਤਾਂ ਵਾਲੇ ਲੋਹੜੀ ਵਰਗੇ ਮਿੱਠੇ ਤਿਉਹਾਰ ਨੂੰ ਅਗਲੀ ਪੀੜ੍ਹੀ ਦੀ ਝੋਲੀ ਪਾਇਆ ਜਾਵੇ। ਸੋ ਉਹਨਾਂ ਨੇ ਮੁੰਡੇ ਤੇ ਕੁੜੀਆਂ ਨੂੰ ਲੋਹੜੀ ਦੀਆਂ ਖੁਸ਼ੀਆਂ 'ਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਹੈ ਤਾਂ ਜੋ ਪੰਜਾਬ ਦਾ ਇਹ ਵਿਲੱਖਣ ਰੰਗ ਹਮੇਸ਼ਾ ਕਾਇਮ ਰਹਿ ਸਕੇ। ਸੋ ਇਸ ਮੌਕੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਆਖਿਆ ਕਿ ਇਸ ਵਰੇ ਦੇ ਵਿੱਚ ਅਸੀਂ ਵਿਕਾਸ ਕਾਰਜਾਂ ਨੂੰ ਵੀ ਰਫ਼ਤਾਰ ਦੇਵਾਂਗੇ ਅਤੇ ਅਧੂਰੇ ਵਿਕਾਸ ਕਾਰਜ ਨੇ ਜਿਹੜੇ ਜਲਦ ਹੀ ਪੂਰੇ ਕੀਤੇ ਜਾਣਗੇ।
ਅੱਜ ਲੋਹੜੀ ਦਾ ਤਿਉਹਾਰ ਹੈ। ਅਸੀਂ ਆਪਣੇ ਆਫਿਸ ਸਰਹੰਦ ਵਿਖੇ, ਆਮ ਆਦਮੀ ਪਾਰਟੀ ਦਾ ਜਿਹੜਾ ਆਫਿਸ ਹੈ, ਉਹਦੇ ਵਿੱਚ ਸਾਡੇ ਸਾਰੇ ਸ਼ਹਿਰ ਦੇ ਵਲੰਟੀਅਰ ਸਾਹਿਬਾਨ ਆਏ ਆ। ਇਕੱਠੇ ਹੋ ਕੇ ਅਸੀਂ ਲੋਹੜੀ ਮਨਾਈ ਹੈ। ਸਾਡੇ ਐਮਸੀ ਸਾਹਿਬਾਨ ਆਏ ਆ, ਸਾਡੀ ਭੈਣ ਵੀ ਸੀ ਔਰ ਅਸੀਂ ਜਿੰਨੇ ਸਾਡੇ ਵਲੰਟੀਅਰ ਸਾਹਿਬਾਨ ਆਏ ਆ, ਅਸੀਂ ਸਾਰਿਆਂ ਨੇ ਅੱਜ ਲੋਹੜੀ ਦੇ ਤਿਉਹਾਰ ਤੇ ਇਹ ਕਹਿ ਕੇ ਅਸੀਂ ਆਉਣ ਵਾਲੇ ਸਮੇਂ ਜਿਹੜੀ ਸ਼ਹਿਰ ਦੀ ਡਿਵੈਲਪਮੈਂਟ ਹੈ ਜਾਂ ਜਿਹੜੇ ਕੰਮ ਹੋਣ ਵਾਲੇ ਆ, ਬਹੁਤ ਤੇਜ਼ੀ ਨਾਲ ਕਰਾਵਾਂਗੇ। ਇਹ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਜਿਹੜੇ ਕੰਮ ਪੈਂਡਿੰਗ ਪਏ ਨੇ, ਉਹ ਇਸ ਸਾਲ ਅਸੀਂ ਸਾਰੇ ਸ਼ਹਿਰ ਨੂੰ ਕੰਮ ਕਰਕੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਕਰਾਂਗੇ।
ਅੱਗੇ ਵਧਦੇ ਹਾਂ, ਉਧਰ ਅਬੋਹਰ ਦੇ ਗੱਡੀ ਚਾਲਕਾਂ ਦਾ ਰਾਜਸਥਾਨ ਦੀ ਪੁਲਿਸ ਦੇ ਨਾਲ ਪੇਚਾ ਪੈਂਦਾ ਨਜ਼ਰ ਆ ਰਿਹਾ ਹੈ। ਸੋ ਅਬੋਹਰ ਦੇ ਗੱਡੀ ਚਾਲਕਾਂ ਨੇ ਅਬੋਹਰ ਹਨੂਮਾਨਗੜ੍ਹ ਰੋਡ ਦੇ ਉੱਤੇ ਪਤਲੀ ਬੈਰੀਅਰ ਰੋਡ ਨੂੰ ਜਾਮ ਕਰ ਦਿੱਤਾ ਹੈ ਤੇ ਬਾਅਦ ਦੇ ਵਿੱਚ ਜੰਮ ਕੇ ਹੰਗਾਮਾ ਵੀ ਕੀਤਾ ਗਿਆ। ਸੋ ਗੱਡੀ ਚਾਲਕਾਂ ਵੱਲੋਂ ਰੋਸ ਪ੍ਰਦਰਸ਼ਨ ਕਰਦਿਆਂ ਵੀਡੀਓ ਵੀ ਬਣਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਰਾਜਸਥਾਨ ਪੁਲਿਸ ਵੱਲੋਂ ਸ਼ਰੇਆਮ ਲੋਕਾਂ ਦੇ ਕੋਲੋਂ ਪੈਸੇ ਲੈਣ ਦੇ ਦੋਸ਼ ਲਾਏ ਨੇ। ਸੋ ਦੂਜੇ ਪਾਸੇ ਰਾਜਸਥਾਨ ਪੁਲਿਸ ਦੇ ਮੁਲਾਜ਼ਮ ਕੋਈ ਵੀ ਪੈਸੇ ਨਾ ਲੈਣ ਦੀ ਗੱਲ ਕਰਦੇ ਨਜ਼ਰ ਆਏ ਨੇ। ਸੋ ਡਰਾਈਵਰਾਂ ਨੇ ਬੋਲਦਿਆਂ ਰਾਜਸਥਾਨ ਪੁਲਿਸ ਨੂੰ ਆਖਿਆ ਕਿ ਉਹ ਵਰਦੀਆਂ ਲਾਹ ਦੇਣ ਤੇ ਭੀਖ ਮੰਗਣ ਲੱਗ ਜਾਣ। ਸੋ ਪੁਲਿਸ ਦੇ ਉੱਤੇ ਗੱਡੀ ਚਾਲਕਾਂ ਵੱਲੋਂ ਇਹ ਵੀ ਦੋਸ਼ ਲਾਏ ਜਾ ਰਹੇ ਨੇ ਕਿ ਪੁਲਿਸ 200 ਰੁਪਈਆ ਲੈ ਕੇ ਲੋਕਾਂ ਨੂੰ ਜਾਣ ਦਿੰਦੀ ਹੈ। ਸੋ ਰਾਜਸਥਾਨ ਦੇ ਮੁੱਖ ਮੰਤਰੀ ਤੋਂ ਮੰਗ ਵੀ ਕੀਤੀ ਜਾ ਰਹੀ ਹੈ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਦੀਆਂ ਵਰਦੀਆਂ ਲੁਹਾਈਆਂ ਜਾਣ, ਨਹੀਂ ਤਾਂ ਫਿਰ ਲੁੱਟ ਹੈ ਜਿਹੜੀ ਬੰਦ ਕੀਤੀ ਜਾਵੇ।
ਹਾਂਜੀ ਪ੍ਰਧਾਨ ਜੀ, ਕੀ ਗੱਲਬਾਤ ਹੈ?
ਡਰਾਈਵਰ ਏਕਤਾ ਡਰਾਈਵਰ ਏਕਤਾ ਰਾਜਸਥਾਨ ਪੁਲਿਸ ਰਾਜਸਥਾਨ ਪੁਲਿਸ ਰਾਜਸਥਾਨ ਪੁਲਿਸ ਰਾਜਸਥਾਨ ਪੁਲਿਸ।
ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, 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 ਮੁਰਦਾਬਾਦ। ਹਾਂਜੀ ਪ੍ਰਧਾਨ ਜੀ, ਕੀ ਗੱਲ ਹੋਈ ਇੱਥੇ ਜੀ?
ਦੇਖੋ ਜੀ, ਤੁਹਾਨੂੰ ਦੱਸਣਾ ਚਾਹਾਂਗੇ ਕਿ ਆ ਰਾਜਸਥਾਨ ਤੋਂ ਪੰਜਾਬ ਦਾ ਬੈਰੀਅਰ ਹੈ, ਤਾਂ ਤੁਸੀਂ ਪਿੱਛੇ ਦਿਖਾਓ ਥੋੜਾ ਨਿਗਾਹ ਮਾਰ ਕੇ, ਪੁਲਿਸ ਚੈੱਕ ਪੋਸਟ ਪਤਲੀ, ਇਹ ਪਤਲੀ ਦਾ ਚੈੱਕ ਪੋਸਟ ਹੈ।
ਠੀਕ ਹੈ ਜੀ।
ਇਹਨਾਂ ਨੂੰ ਚੈਕਿੰਗ ਵਾਸਤੇ ਤੇ ਰੱਖਿਆ ਗਿਆ ਹੈ, ਪਰ ਇਹਨਾਂ ਦੀ ਲੁੱਟ ਖਸੁੱਟ ਇੰਨੀ ਹੈ ਕਿ ਹਰ ਇੱਕ ਗੱਡੀ ਵਾਲੇ ਕੋਲ 200, 400, 500 ਰੁਪਇਆ ਲੈਣਾ ਹੈ।
ਠੀਕ ਹੈ, ਠੀਕ ਹੈ ਜੀ।
ਜਾਂ ਤਾਂ ਇਹਨਾਂ ਨਾਲ ਕੋਈ ਮਹੀਨੇ ਬੰਨ ਲਓ, ਜਾਂ ਇਹਨਾਂ ਨੂੰ 200 ਰੁਪਇਆ ਦੇ ਕੇ ਜਾਓ, ਨਹੀਂ ਤਾਂ ਅਸੀਂ ਵੱਡੇ ਚਲਾਨ ਕਰਾਂਗੇ। ਅੱਜ ਸਵੇਰੇ ਵੀ ਇਹਨਾਂ ਨੇ ਇਹ ਗੱਲ ਕਹੀ। ਆਹ ਭਾਈ ਸਾਹਿਬ ਦੀ ਫੋਟੋ ਵਿਖਾ, ਪਿੱਛੇ ਖੜੇ ਜਿਹੜੇ ਪੁਲਿਸ ਅਧਿਕਾਰੀ, ਇਹ ਭਾਈ ਸਾਹਿਬ ਕਹਿੰਦੇ ਤੁਹਾਡੇ ਪ੍ਰਧਾਨ ਨੂੰ ਕਹਾ ਮੈਨੂੰ ਆ ਕੇ ਮਿਲੇ।
ਠੀਕ ਹੈ ਜੀ।
ਇਹ ਕਹਿੰਦੇ ਤੁਹਾਡੇ ਪ੍ਰਧਾਨ ਨੂੰ ਕਹਾ ਆ ਕੇ ਮਿਲੇ ਤਾਂ ਸਾਡਾ ਮਹੀਨਾ ਚਾਲੂ ਕਰੇ, ਮਹੀਨਾ ਚਾਲੂ ਕਰੇ।
ਹੂੰ।
ਜੇ ਉਹਨੂੰ ਕਿਹਾ ਵੀ ਅਸੀਂ ਮਹੀਨਾ ਨਹੀਂ ਚਾਲੂ ਕਰ ਸਕਦੇ, ਇਹਨੇ ਬੰਦੇ ਨੇ ਸਾਡੀ ਗੱਡੀ ਦਾ ਚਲਾਨ ਕੀਤਾ।
ਠੀਕ ਹੈ ਜੀ।
ਚਲਾਨ ਜਿਹੜੀ ਗੱਡੀ ਦਾ ਕੀਤਾ ਉਹ PB1 number ਗੱਡੀ ਸੀ, ਰਾਜਸਥਾਨ ਦਾ ਟੈਕਸ ਕੱਟਿਆ ਸੀ, ਬੀਮਾ ਇੰਸ਼ੋਰੈਂਸ ਸਾਰਾ ਕੁਝ ਕੰਪਲੀਟ ਸੀ, ਪਰ ਇਹਨਾਂ ਦਾ ਮੂੰਹ ਨਹੀਂ ਭਰਿਆ ਗਿਆ ਤਾਂ ਉਹਨੇ ਉਹਦਾ ਚਲਾਨ ਕੀਤਾ।
ਹੂੰ। ਠੀਕ ਹੈ ਜੀ।
ਹੁਣ ਵੀ ਇੱਕ ਗੱਡੀ ਸਾਡੀ ਆਈ ਪੰਜਾਬ ਤੋਂ ਰਾਜਸਥਾਨ, ਆਹ RJ number ਦੀ ਗੱਡੀ ਹੈ, ਜਿਹਦਾ 3 ਮਹੀਨਿਆਂ ਦਾ ਅਸੀਂ 14 ਤੋਂ 15,000 ਰੁਪਏ ਕੁਆਟਰ ਭਰਿਆ ਹੋਇਆ ਪੰਜਾਬ ਦਾ।
ਹਾਂ। ਹਾਂ।
ਰਾਜਸਥਾਨ ਦਾ ਟੈਕਸ ਵਨ ਟਾਈਮ ਹੈ, ਬੀਮਾ ਇਹਦਾ ਫੁੱਲ ਹੈ।
ਹਾਂ।
ਇਹਨੂੰ ਕਹਿੰਦਾ ਜੀ ਮੈਨੂੰ ਪੈਸੇ ਦੇ ਕੇ ਜਾਓ, ਮੈਂ ਤੁਹਾਡੀ ਗੱਡੀ ਤਾਂ ਛੱਡੂੰਗਾ।
ਹੂੰ।
ਪਹਿਲਾਂ ਡਰਾਈਵਰ ਨੇ 100 ਰੁਪਏ ਦਿੱਤਾ, ਆ ਨੰਬਰ ਨੋਟ ਆ ਸਾਡੇ ਕੋਲੋਂ।
ਠੀਕ ਹੈ ਜੀ।
ਪਹਿਲਾਂ ਇਹ 100 ਰੁਪਏ ਦਿੱਤਾ, ਕਹਿੰਦਾ ਜੀ 200 ਤੋਂ ਘੱਟ ਮੈਂ ਨਹੀਂ ਲਾਂਗਾ।
ਹਾਂ।
ਫਿਰ ਆ 100 ਹੋਰ ਦਿੱਤਾ।
ਠੀਕ ਹੈ ਜੀ।
ਜਦੋਂ 200 ਰੁਪਏ ਦਿੱਤਾ ਫਿਰ ਕਹਿੰਦਾ ਗੱਡੀ ਜਾਣ ਦਿਓ।
ਠੀਕ ਹੈ।
ਕੀ ਗੱਲ ਆ 200 ਦਿਆਂ ਗੱਡੀ ਦੇ ਕਾਗਜ਼ ਪੂਰੇ ਹੋ ਗਏ, ਆ 200 ਦਿਆਂ ਸਾਰਾ ਕੁਝ ਕੰਪਲੀਟ ਹੋ ਗਿਆ।
ਠੀਕ ਹੈ ਜੀ।
ਮੈਂ ਰਾਜਸਥਾਨ ਪੁਲਿਸ ਨੂੰ ਇਹ ਪੁੱਛਣਾ ਚਾਹੁੰਦਾ, ਮਾਨਯੋਗ ਮੁੱਖ ਮੰਤਰੀ ਰਾਜਸਥਾਨ ਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਇੱਥੇ ਚੋਰ ਠੱਗ ਬਿਠਾ ਰੱਖੇ ਹੈ? ਕੀ ਇਹ ਸਾਨੂੰ ਐਂ ਹੀ ਲੁੱਟਦੇ ਰਹਿਣਗੇ? ਇਹ ਗੱਡੀ 500 ਰੁਪਿਆ ਕਮਾਉਣ ਗਈ ਸੀ, 500 ਰੁਪਿਆ ਕਮਾਉਣ ਗਈ ਸੀ, ਪਰ 500 ਕਮਾਉਣ ਦੇ ਬਜਾਏ ਪਹਿਲਾਂ ਇਹਨਾਂ ਦਾ 200 ਰੁਪਿਆ ਭਰੋ। ਮੈਂ ਪੁੱਛਣਾ ਚਾਹੁੰਦਾ ਕਿ ਇਹਨਾਂ ਨੂੰ ਇੱਥੇ ਭਿਖਾਰੀ ਬਿਠਾਇਆ ਹੈ ਕਿ ਵਰਦੀਆਂ ਪਾ ਕੇ ਕਿਹਨੂੰ ਬਿਠਾਇਆ ਹੋਇਆ ਹੈ? ਜਿਹੜੇ ਲੱਖ ਲੱਖ ਰੁਪਿਆ ਤਨਖਾਹ ਲੈਂਦੇ ਹੈ ਉਹਨਾਂ ਨੂੰ ਇਹ 200 ਦੀ ਲੋੜ ਹੈ, ਤੇ ਉਹ ਡਰਾਈਵਰ ਜਿਹੜਾ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਤੇ ਬੈਠਾ ਹੈ ਉਹਨੂੰ ਦਿਹਾੜੀ ਉਹਦੀ 300 ਰੁਪਿਆ, 200 ਇਹਨਾਂ ਨੂੰ ਦੇ ਕੇ ਜਾਵੇ। ਜਦੋਂ ਪਤਾ ਲੱਗ ਗਿਆ ਬਈ ਪੈਸੇ ਫੜੇ ਗਏ ਤਾਂ ਪੈਸੇ ਸਿੱਟ ਕੇ ਚਲਾ ਗਿਆ। ਸੋ ਆ ਪੈਸੇ ਚੱਕੇ ਐ, ਜਿਹਦੀਆਂ ਅਸੀਂ ਮੌਕੇ ਦੀਆਂ ਵੀਡੀਓ ਬਣਾਈਆਂ, ਪੈਸੇ ਫੜਦਿਆਂ ਦੀਆਂ ਵੀਡੀਓ ਸਾਡੇ ਕੋਲ ਹੈਗੀਆਂ, ਨੋਟ ਸਿੱਟਦੇ ਦੀਆਂ ਵੀਡੀਓ ਸਾਡੇ ਕੋਲ ਹੈਗੀਆਂ। ਸੋ ਜੇ ਐਂ ਹੀ ਲੁੱਟ ਖਸੁੱਟ ਚੱਲਦੀ ਰਹੀ, ਦੇਖੋ ਅਸੀਂ ਕੀ ਕਰਦੇ ਕੀ ਪਏ ਹਾਂ। ਅਸੀਂ ਇੱਕ ਸਵਾਰੀ ਨੂੰ ਦੂਜੇ ਸਵਾਰੀ ਦੇ ਮੁਕਾਮ ਤੇ ਪਹੁੰਚਾਉਣੇ ਆ, ਠੀਕ ਹੈ। ਕੋਈ ਅਸੀਂ ਮਾੜਾ ਕੰਮ ਕਰ ਰਹੇ ਹਾਂ? ਅਸੀਂ ਕੋਈ ਚੋਰੀਆਂ ਠੱਗੀਆਂ ਕਰ ਰਹੇ ਹਾਂ? ਕੀ ਸਰਕਾਰਾਂ ਇਹ ਚਾਹੁੰਦੀਆਂ ਕਿ ਇਹ ਕੰਮ ਛੱਡ ਦੇਣ ਤੇ ਬੇਈਮਾਨੀਆਂ ਕਰਨੀਆਂ ਸ਼ੁਰੂ ਕਰ ਦੇਣ? ਜੇ ਐਂ ਹੀ ਸਾਡਾ ਲੁੱਟ ਖਸੁੱਟ ਹੁੰਦੀ ਰਹੀ ਤਾਂ ਡਰਾਈਵਰ ਕਰੂਗਾ ਕੀ? ਉਹ ਬੇਈਮਾਨੀਆਂ ਕਰੂਗਾ, ਠੱਗੀਆਂ ਕਰੂਗਾ। ਇਹਨਾਂ ਦੇ ਢਿੱਡ ਭਰ ਨਹੀਂ ਰਹੇ, ਇਹ ਲੱਖ ਰੁਪਏ ਤਨਖਾਹ ਲੈ ਕੇ ਵੀ ਨਹੀਂ ਰੱਜਦੇ, ਹੋਰ ਦੱਸੋ ਨਾ ਚਾਹੀਦਾ ਕੀ ਹੈ? ਮੈਂ ਮਾਣਯੋਗ ਰਾਜਸਥਾਨ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਨਾ ਚਾਹੁੰਦਾ, ਜਾਂ ਤਾਂ ਜਿਨ੍ਹਾਂ ਦੀਆਂ ਵਰਦੀਆਂ ਲਵਾਈਆਂ ਜਾਣ, ਇਹ ਲੁੱਟ ਟੋਲਾ ਬੰਦ ਕੀਤਾ ਜਾਵੇ, ਨਹੀਂ ਤਾਂ ਸਾਨੂੰ ਕੋਈ ਸਲਫਾਸ ਦੇ ਦਿਓ, ਜ਼ਹਿਰ ਦੇ ਦਿਓ, ਅਸੀਂ ਮਰ ਜਾਂਦੇ ਹਾਂ। ਇਹਨਾਂ ਦੇ ਨੇਤਾ ਮਰਨ ਨਾਲ ਤਾਂ ਅਸੀਂ ਇੱਕ ਦਿਨ ਦੇ ਮਰੇ ਚੰਗੇ ਹਾਂ। ਸੋ ਬੇਨਤੀ ਇੰਨੀ ਹੈ, ਇਹ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ, ਇਹ ਲੋਟੂ ਟੋਲਾ ਜਿਹੜਾ ਇੱਥੇ ਬੈਠਾ ਹੈ, ਇਹਨਾਂ ਦੀ ਲੁੱਟ ਖਸੁੱਟ ਬੰਦ ਕੀਤੀ ਜਾਵੇ। ਰਾਜਸਥਾਨ ਪੁਲਿਸ ਮੁਰਦਾਬਾਦ, ਰਾਜਸਥਾਨ ਪੁਲਿਸ ਮੁਰਦਾਬਾਦ, ਡਰਾਈਵਰ ਏਕਤਾ ਜਿੰਦਾਬਾਦ, ਡਰਾਈਵਰ ਏਕਤਾ ਜਿੰਦਾਬਾਦ।
ਅੱਗੇ ਵਧਦੇ ਉਧਰ ਫਿਰੋਜ਼ਪੁਰ ਪੁਲਿਸ ਅਤੇ BSF ਵੱਲੋਂ ਵੱਡੀ ਕਾਰਵਾਈ ਕਰਦਿਆਂ ਭਾਰਤ ਪਾਕਿਸਤਾਨ ਸਰਹੱਦ ਦੇ ਉੱਤੇ ਡਰੋਨ ਦੇ ਰਾਹੀਂ ਆਈ ਹੈਰੋਇਨ ਅਤੇ ਗਲੋਕ ਬਰਾਮਦ ਕੀਤਾ ਗਿਆ। ਸੋ ਫਿਰੋਜ਼ਪੁਰ ਪੁਲਿਸ ਵੱਲੋਂ ਲਗਾਤਾਰ ਨਸ਼ਿਆਂ ਦੇ ਖਿਲਾਫ ਵੱਖ-ਵੱਖ ਤਰ੍ਹਾਂ ਦੇ ਆਪਰੇਸ਼ਨ ਚਲਾਏ ਜਾ ਰਹੇ ਨੇ। ਸੋ ਇਸੇ ਕੜੀ ਦੇ ਤਹਿਤ ਲਗਾਤਾਰ ਭਾਰਤ ਪਾਕਿਸਤਾਨ ਸਰਹੱਦ ਦੇ ਉੱਤੇ ਵੀ BSF ਅਤੇ ਪੰਜਾਬ ਪੁਲਿਸ ਵੱਲੋਂ ਸਾਂਝਾ ਆਪਰੇਸ਼ਨ ਚਲਾਇਆ ਗਿਆ।
ਅਤੇ ਇਸ ਆਪਰੇਸ਼ਨ ਦੇ ਦੌਰਾਨ ਫਿਰੋਜ਼ਪੁਰ ਪੁਲਿਸ ਅਤੇ ਬੀਐਸਐਫ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਤੜਕਸਾਰ ਬੀਐਸਐਫ ਨੂੰ ਸਰਹੱਦ ਦੇ ਉੱਤੇ ਇੱਕ ਡਰੋਨ ਦੀ ਹਲਚਲ ਨਜ਼ਰ ਆਈ, ਜਿਸ ਤੋਂ ਬਾਅਦ ਉੱਥੇ ਇੱਕ ਸਰਚ ਆਪਰੇਸ਼ਨ ਚਲਾਇਆ ਗਿਆ, ਜਿੱਥੋਂ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਅਤੇ ਇੱਕ ਗਲੋਕ ਹੈ ਜਿਹੜਾ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ, ਜਿਸ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੁਲਿਸ ਵੱਲੋਂ ਅਗਲੀ ਕਾਰਵਾਈ ਹੈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਸੋ ਫਿਰੋਜ਼ਪੁਰ ਪੁਲਿਸ ਅਤੇ ਬੀਐਸਐਫ ਪੁਲਿਸ ਵੱਲੋਂ ਇਹ ਸਾਂਝਾ ਆਪਰੇਸ਼ਨ ਕੀਤਾ ਗਿਆ ਅਤੇ ਇਸ ਆਪਰੇਸ਼ਨ ਦੇ ਦੌਰਾਨ ਭਾਰਤ ਪਾਕਿਸਤਾਨ ਸਰਹੱਦ ਤੋਂ 492 ਗ੍ਰਾਮ ਹੈਰੋਇਨ ਅਤੇ ਇੱਕ ਗਲੋਕ ਬਰਾਮਦ ਕੀਤਾ ਗਿਆ। ਸੋ ਜਾਣਕਾਰੀ ਦਿੰਦਿਆਂ ਐਸਪੀਡੀ ਰਣਧੀਰ ਕੁਮਾਰ ਨੇ ਦੱਸਿਆ ਕਿ ਬੀਐਸਐਫ ਦੀ ਸਤਪਾਲ ਚੌਂਕੀ ਨੇੜੇ ਪਿੰਡ ਟੈਂਡੀਵਾਲਾ ਵਿਖੇ ਡਰੋਨ ਬੀਐਸਐਫ ਨੂੰ ਇਸ ਦੀ ਹਲਚਲ ਨਜ਼ਰ ਆਈ ਸੀ, ਜਿਸ ਤੋਂ ਬਾਅਦ ਫਿਰੋਜ਼ਪੁਰ ਪੁਲਿਸ ਅਤੇ ਬੀਐਸਐਫ ਵੱਲੋਂ ਸਾਂਝਾ ਆਪਰੇਸ਼ਨ ਚਲਾਇਆ ਗਿਆ ਅਤੇ ਇਸ ਦੌਰਾਨ ਮੌਕੇ ਦੇ ਉੱਤੋਂ ਪੀਲੇ ਲਿਫਾਫੇ ਦੇ ਵਿੱਚ ਲਪੇਟੀ ਹੋਈ 492 ਗ੍ਰਾਮ ਹੈਰੋਇਨ ਅਤੇ ਇੱਕ ਗਲੋਕ ਬਰਾਮਦ ਹੋਇਆ ਸੀ, ਜਿਸ ਨੂੰ ਡਰੋਨ ਭਾਰਤ ਸਰਹੱਦ ਦੇ ਉੱਤੇ ਸੁੱਟ ਕੇ ਵਾਪਸ ਜਾ ਚੁੱਕਿਆ ਸੀ। ਉੱਥੇ ਹੀ ਉਹਨਾਂ ਨੇ ਹੈਰੋਇਨ ਅਤੇ ਗਲੋਕ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਹੈਗੇ, ਜਿੰਨੇ ਵੀ ਬਾਰਡਰ ਤੇ ਫਿਰੋਜ਼ਪੁਰ ਪੁਲਿਸ ਜਿੰਨੇ ਵੀ ਅੱਡ ਅੱਡ ਸੈਂਟਰਲ ਤੇ ਸਟੇਟ ਏਜੰਸੀਆਂ ਹੈਗੀਆਂ, ਉਹਦੇ ਨਾਲ ਫਿਰੋਜ਼ਪੁਰ ਪੁਲਿਸ ਦਾ ਕਾਫੀ ਚੰਗਾ ਤਾਲਮੇਲ ਹੈਗਾ। ਇਸੀ ਤਾਲਮੇਲ ਦੇ ਤਹਿਤ ਜਦ ਇਨਫੋਰਮੇਸ਼ਨ ਆਈ ਸੀ ਕਿ ਡਰੋਨ ਆਇਆ ਸੀ ਤੇ ਰਾਤੀ ਵੀ ਸਰਚ ਹੋਈ ਤੇ ਮਾਰਨਿੰਗ ਵੀ ਜਿਹੜੀ ਹੈਗੀ ਜੁਆਇੰਟ ਸਰਚ ਕੀਤੀ ਗਈ। ਫਿਰੋਜ਼ਪੁਰ ਪੁਲਿਸ ਅਤੇ ਬੀਐਸਐਫ ਦੇ 155 ਨੰਬਰ ਬਟਾਲੀਅਨ ਦੇ ਜੁਆਇੰਟ ਸਰਚ ਦੇ ਦੌਰਾਨ ਇੱਕ ਜਿਹੜਾ ਹੈਗਾ ਚਿੱਟੇ ਦਾ ਜਿਹੜਾ ਹੈਗਾ ਪੈਕੇਟ, 492 ਗ੍ਰਾਮ ਜਿਹੜਾ ਹੈਗਾ ਚਿੱਟਾ ਅਤੇ ਇੱਕ ਗਲੌਕ ਪਿਸਟਲ ਤੇ ਇੱਕ ਮੈਗਜ਼ੀਨ ਦੀ ਬਰਾਮਦਗੀ ਹੋਈ ਹੈ ਤੇ ਪਰਚਾ ਨੰਬਰ ਜਿਹੜਾ ਹੈਗਾ 4/25 ਥਾਣਾ ਸਦਰ ਵਿਖੇ ਦਰਜ ਕੀਤਾ ਗਿਆ ਹੈ ਤੇ ਹੁਣ ਜਿਹੜੀ ਹੈਗੀ ਤਫਤੀਸ਼ ਉਹ ਚੱਲ ਰਹੀ ਹੈ ਤੇ ਟੈਕਨੀਕਲ ਤਰੀਕੇ ਨਾਲ ਭਾਲ ਵੀ ਕੀਤੀ ਜਾ ਰਹੀ ਹੈ। ਇਹਦੇ ਇਲਾਵਾ ਮੈਂ ਹੋਰ ਇਹ ਵੀ ਦੱਸਦਾ ਕਿ ਜਿਹੜੀ ਬਾਰਡਰ ਤੇ ਤੋਂ ਬੀਐਸਐਫ ਜਿਹੜੀ ਹੈਗੀ ਸਾਡੀ ਹੈਗੀ ਮੌਜੂਦ, ਉਹਦੇ ਇਲਾਵਾ ਸੈਕੰਡ ਲਾਈਨ ਆਫ ਡਿਫੈਂਸ ਦੇ ਵੀ ਨਾਕੇ ਲੱਗੇ ਨੇ ਤੇ ਉੱਥੇ ਫਿਰੋਜ਼ਪੁਰ ਪੁਲਿਸ ਦੇ ਵੀ ਨਾਕੇ ਲੱਗੇ ਨੇ ਤੇ ਕਮਾਂਡੋ ਦੀ ਵੀ ਜਿਹੜੀ ਹੈਗੀ ਪੁਰਖ ਅਤੇ ਮਹਿਲਾ ਲੇਡੀ ਪੁਲਿਸ ਵੱਲੋਂ ਵੀ ਰਾਖੀ ਕੀਤੀ ਜਾ ਰਹੀ ਹੈ ਤੇ ਬੀਐਸਐਫ ਵੱਲੋਂ ਵੀ ਨਾਲ ਜੁਆਇੰਟ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਜੁਆਇੰਟ ਜਿਹੜਾ ਹੈਗਾ ਪੈਟਰੋਲਿੰਗ ਕੀਤੀ ਜਾਂਦੀ ਹੈ। ਇਸ ਤੇ ਜਿਹੜਾ ਸਾਨੂੰ ਪੂਰੀ ਉਮੀਦ ਹੈ ਕਿ ਜਿਹੜਾ ਨਸ਼ੇ ਦਾ ਜਿਹੜਾ ਹੈਗਾ ਉਸ 'ਤੇ ਬਹੁਤ ਠੱਲ ਪਊਗੀ।
ਇਹ ਜਿਹੜਾ ਨਸ਼ੇ ਦਾ ਆਪਰੇਸ਼ਨ ਚਲਾਇਆ ਗਿਆ, ਨਸ਼ੇ ਨੂੰ ਲੈ ਕੇ ਬੀਐਸਐਫ ਤੇ ਪੰਜਾਬ ਪੁਲਿਸ ਦਾ ਸਾਂਝਾ ਆਪਰੇਸ਼ਨ ਸੀ?
ਇਹ ਸਾਂਝਾ ਆਪਰੇਸ਼ਨ ਸੀ ਤੇ ਪਹਿਲਾਂ ਵੀ ਪਾਸਟ ਵਿੱਚ ਇਹੋ ਜਿਹੇ ਆਪਰੇਸ਼ਨ ਹੁੰਦੇ ਰਹਿੰਦੇ ਸਨ ਤੇ ਅੱਗੇ ਵੀ ਬੀਐਸਐਫ ਤੇ ਫਿਰੋਜ਼ਪੁਰ ਪੁਲਿਸ ਦੀ joint search operation, search patrolling ਇਹ ਅੱਗੇ ਵੀ ਜਾਰੀ ਰਹੂ।
ਸਰ, ਇਹ ਖੇਤਾਂ 'ਚ ਮਿਲਿਆ?
ਜੀ।
ਨਸ਼ੇ ਨੂੰ ਲੈ ਕੇ ਹੋਰ ਕਿਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਫਿਰੋਜ਼ਪੁਰ ਪੁਲਿਸ ਵੱਲੋਂ ਕੀਤੇ ਜਾ ਰਹੇ ਆ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੋਮਾ ਮਿਸ਼ਰਾ ਜੀ ਵੱਲੋਂ ਨਸ਼ੇ ਦੇ ਖਿਲਾਫ ਜਿਹੜੀ ਜੰਗ ਛੇੜੀ ਗਈ ਹੈ, ਉਹ ਜੰਗ 'ਚ ਤੁਹਾਨੂੰ ਪਤਾ ਹੀ ਹੋਣਾ ਕਿ ਜਨਵਰੀ ਮਾਹ ਦੇ ਹਰ ਇੱਕ ਦੋ ਦਿਨ ਨੂੰ ਛੱਡ ਕੇ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ। ਨਾਲ ਜਿਹੜਾ ਇੱਕ ਅਨੋਖਾ ਉਪਰਾਲਾ ਹੈਗਾ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਬਣਾਇਆ ਗਿਆ ਹੈ। ਜਿਹੜਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਹੈ, ਉਹ ਜਿਹੜੇ ਨਸ਼ੇ ਦੇ ਸੌਦਾਗਰ ਨੇ ਉਹਨਾਂ ਦੀ ਪ੍ਰਾਪਰਟੀਆਂ ਵੈਰੀਫਾਈ ਕਰਦੀ ਹੈ ਤੇ ਉਹਨਾਂ ਦੀ ਪ੍ਰਾਪਰਟੀਆਂ ਜਿਹੜੀ ਹੈਗੀ ਉਹ ਜ਼ਬਤ ਵੀ ਕਰਦੀ ਹੈ। ਤਾਂ ਸਾਨੂੰ ਆਪ ਵੀ ਉਮੀਦ ਹੈ ਕਿ ਜਿਹੜਾ ਇਹ ਕੇਸ ਅਸੀਂ ਅੱਗੇ ਟਰੇਸ ਕਰਾਂਗੇ ਤੇ ਜਿਹੜਾ ਵੀ ਇਹਦਾ ਦੋਸ਼ੀ ਹੋਗਾ, ਉਹਦੀ ਵੀ ਪ੍ਰਾਪਰਟੀ ਜ਼ਬਤ ਕਰਾਂਗੇ।
ਜੇ ਨਵੇਂ ਸਾਲ ਦੀ ਗੱਲ ਕਰੀਏ ਤਾਂ ਹੁਣ ਤੱਕ ਫਿਰੋਜ਼ਪੁਰ ਪੁਲਿਸ ਨੇ ਕਿੰਨਾ ਕੁ ਨਸ਼ਾ ਜਿਹੜਾ ਬਰਾਮਦ?
ਫਿਰੋਜ਼ਪੁਰ ਪੁਲਿਸ ਨੇ, ਮੈਂ ਤੁਹਾਨੂੰ ਡਾਟਾ ਜਿਹੜਾ ਹੈਗਾ ਕੰਪਾਈਲ ਕਰਕੇ ਸਾਹਮਣੇ ਦੇ ਦੇਣਾ।
ਅੱਗੇ ਵਧਦੇ ਹਾਂ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਦੇ ਮੁਹੱਲਾ ਸ਼ਾਂਤੀ ਨਗਰ ਦੇ ਵਿੱਚ ਪੁਰਾਣੇ ਮਕਾਨ ਦਾ ਲੈਂਟਰ ਤੋੜਦੇ ਸਮੇਂ ਲੈਂਟਰ ਥੱਲੇ ਗਿਰ ਜਾਣ ਕਾਰਨ ਇੱਕ ਮਜ਼ਦੂਰ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਸੋ ਇਸ ਸੰਬੰਧੀ ਜਾਣਕਾਰੀ ਦਿੰਦੇ ਮੁਹੱਲਾ ਨਿਵਾਸੀ ਸਰਬਜੀਤ ਸਿੰਘ ਨੇ ਦੱਸਿਆ ਕਿ ਅਸੀਂ ਇੱਥੋਂ ਲੰਘ ਰਹੇ ਸੀ ਤਾਂ ਇਸ ਪੁਰਾਣੇ ਮਕਾਨ ਦੇ ਲੈਂਟਰ ਨੂੰ ਦੋ ਮਜ਼ਦੂਰ ਤੋੜ ਰਹੇ ਸਨ ਕਿ ਅਚਾਨਕ ਲੈਂਟਰ ਥੱਲੇ ਗਿਰ ਗਿਆ, ਜਿਸ ਦੇ ਥੱਲੇ ਇੱਕ ਮਜ਼ਦੂਰ ਆ ਗਿਆ, ਜਿਸ ਨੂੰ ਤੁਰੰਤ ਮੁਹੱਲਾ ਵਾਸੀਆਂ ਨੇ ਕੱਢ ਕੇ ਸਿਵਲ ਹਸਪਤਾਲ ਭੇਜ ਦਿੱਤਾ, ਜਿੱਥੇ ਉਸ ਦੀ ਹੁਣ ਮੌਤ ਹੋ ਗਈ ਹੈ ਅਤੇ ਇਸ ਮਜ਼ਦੂਰ ਦੀ ਪਹਿਚਾਣ ਧੀਰਜ, ਉਮਰ ਕਰੀਬ 22 ਸਾਲ ਵਜੋਂ ਹੋਈ, ਜਦੋਂ ਕਿ ਦੂਜਾ ਮਜ਼ਦੂਰ ਠੀਕ ਠਾਕ ਦੱਸਿਆ ਜਾ ਰਿਹਾ ਹੈ। ਉੱਥੇ ਹੀ ਜਾਂਚ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚ ਗਏ ਅਤੇ ਮਾਮਲੇ ਦੀ ਜਾਂਚ ਹੈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜਿਸ ਤੋਂ ਬਾਅਦ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਉਣ ਦੀ ਗੱਲ ਵੀ ਪੁਲਿਸ ਮੁਲਾਜ਼ਮਾਂ ਵੱਲੋਂ ਕੀਤੀ ਜਾ ਰਹੀ ਹੈ।
ਅਸੀਂ ਤੇ ਇਧਰੋਂ ਲੰਘ ਰਹੇ ਜੀ, ਆ ਲੈਂਟਰ ਦੇ ਦੋ ਮਜ਼ਦੂਰ ਲੱਗੇ ਹੋਏਗੇ ਉੱਪਰੋਂ ਲੈਂਟਰ ਤੋੜਨ ਵਾਸਤੇ ਤੇ ਉਹ ਉੱਪਰੋਂ ਲੈਂਟਰ ਗਿਰ ਗਿਆ ਥੱਲੇ, ਇੱਕ ਮਜ਼ਦੂਰ ਥੱਲੇ ਆ ਗਿਆ, ਉਹਦਾ ਥੋੜਾ ਸੀਰੀਅਸ ਕੰਡੀਸ਼ਨ ਆ। ਜਿਹੜਾ ਦੂਸਰਾ ਹੈਗਾ ਉਹ ਕਹਿੰਦਾ ਮੈਂ ਚਾਹ ਪੀਣ ਚਲ ਗਿਆ ਹੈਗਾ, ਉਹ ਹੈਗਾ ਨਾਲ ਹੀ ਲੇਬਰ ਵਾਲਾ। ਤੇ ਹਾਂ, ਉਹ ਠੀਕ ਹੈ ਜੀ, ਕੰਫਰਮ ਕਰ ਲਿਆ ਹੈਗਾ ਤੇ ਦੂਸਰਾ ਠੀਕ ਠਾਕ ਹੈ।
ਦੂਜਾ ਠੀਕ ਹੈ?
ਜਿਹੜਾ ਥੱਲੇ ਆਏਗਾ ਉਹਦੀ ਥੋੜੀ ਜ਼ਿਆਦਾ ਲੱਗੀ ਆ, ਉਹਦਾ ਲੱਕ ਜਾਂ ਮਤਲਬ ਕਿ ਜ਼ਿਆਦਾ ਸੀਰੀਅਸ ਹੀ ਆ ਕੰਡੀਸ਼ਨ।
ਸਿਵਲ ਹਸਪਤਾਲ ਦੇ
ਹਾਂਜੀ, ਸਿਵਲ ਹਸਪਤਾਲ ਭੇਜਦਾ ਜੀ ਕਢਾ ਕੇ। ਮਹੱਲਾ ਨਿਵਾਸੀਆਂ ਨੇ ਕੱਢ ਕੇ ਬਹੁਤ ਨਾਲ ਸੇਵਾ ਕਰੀ ਆ, ਸਾਰਿਆਂ ਨੇ ਭੇਜਤਾ ਕਢਾ ਕੇ।
ਉਹ ਸਰ, ਇਹਦੇ ਸੀ ਸਾਨੂੰ ਮੈਸੇਜ ਆਇਆ 112 ਤੋਂ ਵੀ ਕੋਈ ਬਿਲਡਿੰਗ ਡਿੱਗ ਗਈ, ਉਹਦੇ ਨੀਚੇ ਬੱਚਾ ਆ ਗਿਆ। ਅਸੀਂ ਮੌਕੇ ਤੇ ਜਦ ਪਹੁੰਚੇ ਹਾਂ, ਸਾਡੇ ਆਉਂਦੇ ਨੂੰ ਇਹਨਾਂ ਨੇ ਜਿਹੜਾ ਉਹ 20-22 ਸਾਲ ਦਾ ਸੀ ਮੁੰਡਾ, ਧੀਰਜ ਨਾਂ ਦੱਸਿਆ, ਉਹਨੂੰ ਇਹ ਹਸਪੀਟਲ ਲੈ ਗਏ। ਉਹ ਬਿਲਡਿੰਗ ਤੋੜ ਰਿਹਾ ਸੀ, ਲੈਂਟਰ ਪੁਰਾਣੀ ਲੈਂਟਰ ਸੀ ਤੇ ਉਹਨੂੰ ਤੋੜ ਰਿਹਾ ਸੀ, ਉੱਤੇ ਕਿਤੇ ਕਿਸੇ ਤਰੀਕੇ ਨਾਲ ਉਹਦੇ ਥੱਲੇ ਆ ਗਿਆ। ਇਹ ਹੁਣ ਇਹਨਾਂ ਦੇ ਮਕਾਨ ਮਾਲਕ ਨੂੰ ਪੁੱਛਿਆ, ਜਿਸ ਨੇ ਕਿਹਾ ਵੀ 21 ਸੀ, ਵੀ ਦੂਸਰਾ ਮੇਰਾ ਬੇਟਾ ਉੱਥੇ ਕੋਲ ਖੜਾ ਸੀ ਤੇ 21 ਇਹ ਸਾਡੇ ਉੱਪਰ ਹੀ ਕਿਰਾਏ ਤੇ ਰਹਿੰਦਾ, ਜਿਹੜਾ ਜਿਹਦੇ ਨਾਲ ਵਰਤਿਆ ਇਹ ਹੈਪਨਿੰਗ ਹੋਈ ਹੈ, ਵੀ 21 ਬੰਦਾ ਸੀ, ਦੋ ਨਹੀਂ ਹੈਗੇ ਸੀ।
ਕੀ ਇਹ ਕੰਡੀਸ਼ਨ ਹੈ ਜੀ ਇਸ ਦੀ ਹੁਣ?
ਇਹ ਹੁਣ ਹਸਪੀਟਲ ਜਾ ਕੇ ਪਤਾ ਲੱਗੂ ਸਰ ਵੀ ਉਹਦੀ ਕੀ ਕੰਡੀਸ਼ਨ ਹੈ। ਉਹ ਹਸਪਤਾਲ 'ਚ ਲੈ ਗਏ, ਸਾਨੂੰ ਮੌਕੇ ਤੇ ਤਾਂ ਮਿਲਿਆ ਨਹੀਂ, ਉਹ ਸਾਡੇ ਆਉਂਦੇ ਨੂੰ ਲੈ ਗਏ ਸੀ।
ਸੋ ਖਬਰਾਂ ਹੁਣ ਤੱਕ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।